ਹਾਂਜੀ ਦੋਸਤੋ, ਆਪਾਂ ਖੜੇ ਆਂ ਪੱਟੀ ਮੋੜ ਤੇ। ਤੁਸੀਂ ਦੇਖ ਸਕਦੇ ਆ ਛੋਟੇ ਤੋਂ ਛੋਟੀਆਂ ਰੇਹੜੀਆਂ, ਹਰ ਤਰ੍ਹਾਂ ਦੀਆਂ ਰੇਹੜੀਆਂ ਬਾਈ ਜੀ, ਭਾਵੇਂ ਮੋਟਰਸਾਈਕਲ ਮਗਰ ਪਾ ਕੇ ਲੈ ਜਾਓ ਤੇ ਖਾਦ ਲਿਆਉਣੀ ਹੋਵੇ, ਕੋਈ ਵੀ ਕੰਮਕਾਰ ਕਰਨਾ ਹੋਵੇ ਘਰਾਂ ਦੇ ਕੰਮਾਂ ਵਾਸਤੇ, ਬਾਬਾ ਦੀਪ ਸਿੰਘ ਜੀ ਵਰਕਸ਼ਾਪ ਆ ਜੀ। ਤੇ ਬਾਕੀ ਨੰਬਰ ਤੁਹਾਨੂੰ ਦੱਸ ਦਿੰਦੇ ਆ, ਅਠਾਨਵੇਂ ਪੰਜ ਪਚਵੰਜਾ ਪੈਂਤੀ ਪੰਜ ਨੜਿੰਨਵੇਂ ਬਾਈ ਜੀ ਇਹ ਨੰਬਰ ਆ ਵੀਰ ਦਾ, ਜਦੋਂ ਮਰਜ਼ੀ ਸੰਪਰਕ ਕਰੋ। ਤੇ ਰੇਹੜੀਆਂ ਵੇਖ ਕੇ ਭਾਊ ਜੀ ਰੂਹ ਖੁਸ਼ ਹੋ ਜਾਂਦੀ ਆ, ਹਰ ਤਰ੍ਹਾਂ ਦੀ ਰੇਹੜੀ ਆ।
ਖੇਤੀ ਦੇ ਵਿੱਚ ਵਰਤੋਂ ਚ ਆਉਣ ਵਾਲੀਆਂ ਚੀਜ਼ਾਂ, ਖੇਤੀ ਦੇ ਆਪਣੇ ਵਰਤੋਂ ਹੀ ਚੀਜ਼ਾਂ ਆਉਣ ਵਾਲੀਆਂ ਸਾਰੀਆਂ।
ਹੈਂ, ਬਹੁਤ ਵਧੀਆ ਚੀਜ਼ ਬਣਾਈ ਹੈ ਨਾ।
ਆਪਾਂ ਬਾਹਰ ਅੰਦਰ ਜਿੱਦਾਂ ਮਰਜ਼ੀ ਚੀਜ਼ ਵਰਤ ਸਕਦੇ ਹਾਂ।
ਬਿਲਕੁਲ ਜੀ ਬਿਲਕੁਲ, ਬਹੁਤ ਸੋਹਣੀਆਂ ਚੀਜ਼ਾਂ ਬਣਾਈਆਂ ਵੀਰ ਨੇ। ਕਰਾਂ ਵੇਖੋ ਲਾਈਨਾਂ ਲੱਗੀਆਂ, ਜਦੋਂ ਮਰਜ਼ੀ ਸੰਪਰਕ ਕਰੋ। ਦੀਪ ਬਾਬਾ ਦੀਪ ਸਿੰਘ ਜੀ ਇੰਜਣ ਵਰਕਸ਼ਾਪ ਭਾਈ ਕੀ ਤਲਵੰਡੀ ਵਾਲੇ ਵੀਰ। ਬਾਕੀ ਫੋਨ ਨੰਬਰ ਉੱਤੇ ਦਿੱਤਾ ਹੈ ਜੀ, ਅਠਾਨਵੇਂ ਪੰਜ ਪਚਵੰਜਾ ਪੈਂਤੀ ਪੰਜ ਨੜਿੰਨਵੇਂ ਇਹ ਵੀਰ ਦਾ ਨੰਬਰ ਆ, ਜਦੋਂ ਮਰਜ਼ੀ ਸੰਪਰਕ ਕਰੋ ਤੇ ਰੇਹੜੀਆਂ ਬਾਈ ਜੀ ਖਰੀਦੋ। ਠੀਕ ਹੈ ਜੀ। ਹਰ ਤਰ੍ਹਾਂ ਦੀ ਕੋਈ ਖਾਦ, ਘਰ ਦਾ ਸਮਾਨ ਲਿਜਾਣਾ ਹੋਵੇ ਤੇ ਇਹ ਆਪਣੇ ਘਰ ਦੀ ਵਰਤੋਂ ਦੇ ਵਿੱਚ ਆਉਣ ਵਾਲੀਆਂ, ਜਿਵੇਂ ਕੋਈ ਵੀ ਜ਼ਰੂਰਤ ਪੈਂਦੀ ਹੈ ਜੀ, ਬਹੁਤ ਸੋਹਣੀਆਂ ਸੋਹਣੀਆਂ ਰੇਹੜੀਆਂ ਤਿਆਰ ਕਰਦੇ ਆ ਜੀ। ਜਦੋਂ ਮਰਜ਼ੀ ਸੰਪਰਕ ਕਰ ਲਓ। ਪੱਟੀ ਮੋੜ ਪੁਲ ਦੇ ਨਾਲ ਬਿਲਕੁਲ ਲੋਕੇਸ਼ਨ ਤੁਹਾਨੂੰ ਦੱਸ ਰਹੇ ਆ ਜੀ। ਤੇ ਬਹੁਤ ਕਰਾਂ ਚੜ੍ਹਦੀ ਕਲਾ ਵਾਲਾ ਕੰਮ ਆ ਜੀ। ਤੇ ਵੀਡੀਓ ਸ਼ੇਅਰ ਕਰੋ ਵੱਧ ਤੋਂ ਵੱਧ ਤੇ ਚੈਨਲ ਨੂੰ ਬਾਈ ਜੀ ਸਬਸਕ੍ਰਾਈਬ ਕਰੋ। ਆਹ ਪੁਲ ਆ ਰਿਹਾ ਜੀ ਸਾਹਮਣੇ, ਇਹ ਦੇਖੋ ਪੁਲ ਦੇ ਨਾਲ ਹੀ
ਪੁਲ ਉਤਰਦਿਆਂ ਸਾਰ ਹੀ।
ਰੇਹੜੀ ਆ ਜੀ। ਤੇ ਕਰਾਂ ਆਨੰਦ ਆ ਜਾਂਦਾ ਬਾਈ ਜੀ। ਵੇਖੀਏ ਬਾਈ ਜੀ, ਇੱਕ ਆਪਾਂ ਵੀ ਲੈ ਰਹੇ ਆ। ਤੇ ਵੀਡੀਓ ਜ਼ਰੂਰ ਸ਼ੇਅਰ ਕਰੋ, ਹਰ ਇੱਕ ਵੀਰ ਭਰਾ ਤੱਕ ਜਾਵੇ, ਪਤਾ ਲੱਗ ਸਕੇ ਵੀ ਠੀਕ ਚੀਜ਼ ਹੈਗੀ ਆ ਬਾਈ। ਵੇਖੋ ਖਰੀਦਣ ਵਾਲੇ ਵੀਰ ਪਹੁੰਚ ਚੁੱਕੇ ਆ ਜੀ, ਗਾਹਕਾਂ ਨੂੰ ਵਿਖਾਈਆਂ ਜਾ ਰਹੀਆਂ ਵੀ ਚਲੋ ਜਿੰਨਾ ਗੁੜ ਪਾਵਾਂਗੇ ਓਨਾ ਮਿੱਠਾ ਹੁੰਦਾ ਜਾਣਾ ਹਨਾ, ਉਸ ਹਿਸਾਬ ਕਿਤਾਬ ਤੇ ਉਹ ਵੀਰ ਦਿਖਾ ਰਿਹਾ ਹੈ ਜੀ।
ਦਿਖਾ ਰਹੇ ਆ ਲੈਣ।
ਤੇ ਬਾਕੀ ਹੋਰ ਵੀ ਬੜਾ ਸਮਾਨ ਤਿਆਰ ਕਰਦਾ ਭਰਾ ਤਲਵੰਡੀ ਵਾਲੇ ਭਾਈ ਕੀ ਤਲਵੰਡੀ। ਠੀਕ ਆ ਬਾਈ ਜੀ, ਫੋਨ ਨੰਬਰ ਉੱਤੇ ਦਿੱਤਾ ਹੋਇਆ ਤੁਸੀਂ ਦੇਖ ਸਕਦੇ ਆ, ਅਠਾਨਵੇਂ ਪੰਜ ਪਚਵੰਜਾ ਪੈਂਤੀ ਪੰਜ ਨੜਿੰਨਵੇਂ ਤੇ ਸੰਪਰਕ ਕਰਕੇ ਬਾਈ ਦੇ ਨਾਲ ਤੁਸੀਂ ਸੰਪਰਕ ਬਣਾ ਸਕਦੇ ਹੋ ਤੇ ਰੇਹੜੀਆਂ ਬਾਰੇ ਜਾਣਕਾਰੀ ਲੈ ਸਕਦੇ ਹੋ ਬਾਈ ਜੀ। ਧੰਨਵਾਦ, ਸ਼ੇਅਰ ਜ਼ਰੂਰ ਕਰੋ ਵੀਡੀਓ ਜੀ।